ਜਿਹੜਾ ਰਾਤ ਹਾਦਸਾ ਹੋਇਆ ਸੀ ਹੁਸ਼ਿਆਰਪੁਰ ਜਲੰਧਰ ਰੋਡ ਦੇ ਉੱਪਰ, ਪਹਿਲਾਂ ਜਿਹੜੇ ਲੋਕ ਇੱਥੇ ਪੀੜਤ ਸੀਗੇ ਉਹਨਾਂ ਦੇ ਵੱਲੋਂ ਧਰਨਾ ਲਾਇਆ ਗਿਆ ਸੀ ਕਿ ਟਰੱਕ ਨਹੀਂ ਚੱਕਣ ਦਿਆਂਗੇ, ਸਾਨੂੰ ਇਨਸਾਫ ਦਿੱਤਾ ਜਾਵੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਮਨਾ ਲਿਆ ਤੇ ਹੁਣ ਉਹ ਟਰੱਕ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਦੋ ਹਾਈਡਰਾ ਜਿਹੜੇ ਆ ਉਹ ਬੁਲਾ ਲਏ ਗਏ ਨੇ, ਕੁੰਡੀਆਂ ਪਾ ਲਈਆਂ ਗਈਆਂ ਨੇ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਪਾਣੀ ਸਿੱਟਿਆ ਇਸ ਕਰਕੇ ਜਾ ਰਿਹਾ ਵਾ ਕਿ ਕੋਈ ਨਾ ਕੋਈ ਜੇਕਰ ਚੁੱਕਦੇ ਆ ਤਾਂ ਉਸ ਤੋਂ ਬਾਅਦ ਵੀ ਕੋਈ ਹਾਦਸਾ ਨਾ ਵਾਪਰੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਬੇਨਤੀ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਸਾਰੇ ਜਾਣੇ ਪਿੱਛੇ ਹਟ ਜਾਓ, ਕਿਉਂਕਿ ਹੋ ਸਕਦਾ ਕਿ ਜਦੋਂ ਇਸ ਨੂੰ ਚੱਕਣ ਤਾਂ ਕੋਈ ਨਾ ਕੋਈ ਨੁਕਸਾਨ ਹੋਵੇ। ਪਰ ਉਸ ਤੋਂ ਪਹਿਲਾਂ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਨੇ ਉਸ ਟਰੱਕ ਦੇ ਵੱਲ ਮਾਰੀਆਂ ਜਾ ਰਹੀਆਂ ਨੇ। ਦੋ ਹਾਈਡਰਾ ਜਿਹੜੇ ਆ ਉਹ ਜੀਸੀਬੀਆਂ ਨੇ ਵੱਡੀਆਂ, ਉਹਨਾਂ ਦੇ ਵੱਲੋਂ ਕੁੰਡੀਆਂ ਪਾ ਲਈਆਂ ਗਈਆਂ ਨੇ ਤੇ ਹੁਣ ਇਸ ਨੂੰ ਸਿੱਧਾ ਸਿੱਧਾ ਉੱਪਰ ਚੱਕਿਆ ਜਾਵੇਗਾ ਤੇ ਸਹੀ ਸਲਾਮਤ ਇਸ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਰੋਡ ਇਹ ਹਾਈਵੇ ਰੋਡ ਆ, ਇਸ ਨੂੰ ਅੱਧਾ ਰਸਤਾ ਜਿਹੜਾ ਵਾ ਉਹ ਪੂਰੀ ਤਰ੍ਹਾਂ ਜਾਮ ਕੀਤਾ ਹੋਇਆ ਤੇ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਸ ਨੂੰ ਪਿੱਛੇ ਕਰਕੇ ਤੇ ਇਸ ਦਾ ਜਿਹੜਾ ਮਲਬਾ ਹੀ ਕਹਿ ਸਕਦੇ ਆ ਇੱਕ ਹਿਸਾਬ ਨਾਲ, ਹੁਣ ਜਿਹੜਾ ਇਹ ਪੂਰਨ ਤੌਰ ਦੇ ਉੱਪਰ ਪੂਰਾ ਮਿੱਟੀ ਹੋ ਗਿਆ, ਖਰਾਬ ਹੋ ਗਿਆ। ਤੇ ਉਹ ਦੇਖੋ ਹਾਈਡਰਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀਆਂ ਕੁੰਡੀਆਂ ਪਾਈਆਂ ਨੇ ਹੁਣ ਉਹਨਾਂ ਦੇ ਵੱਲੋਂ ਇਸ ਟਰੱਕ ਨੂੰ ਖਿੱਚਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਭਾਰਾ ਟਰੱਕ ਹੈ, ਵੱਡਾ ਟਰੱਕ ਹੈ। ਉਸ ਨੂੰ ਦੇਖੋ ਵੀ ਦੋ ਹਾਈਡਰਾ ਦੇ ਵੱਲੋਂ ਚੁੱਕ ਕੇ ਪਾਸੇ ਕੀਤਾ ਜਾਣਾ ਆ। ਇਸ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਲਾਗੇ ਖਿਲਾਰੀ ਹੈ ਕਿ ਅਗਰ ਕੋਈ ਹਾਲਾਤ ਇਸ ਤਰੀਕੇ ਦੇ ਹੁੰਦੇ ਆ ਜਾਂ ਇਹਦੇ ਵਿੱਚੋਂ ਕੋਈ ਨਾ ਕੋਈ ਕਰੰਟ ਜਾਂ ਕੋਈ ਚੰਗਿਆੜਾ ਨਿਕਲਦਾ ਜਾਂ ਕੋਈ ਅੱਗ ਦੀ ਨਿਕਲਦੀ ਹੈ, ਤਾਂ ਉਸ ਕਰਕੇ ਇਸ ਨੂੰ ਅੱਗੇ ਖਿਲਾਰਿਆ ਗਿਆ। ਤੇ ਆਰਾਮ ਦੇ ਨਾਲ ਫਿਲਹਾਲ ਦੋਵਾਂ ਹਾਈਡਰਾ ਜਿਹੜੇ ਜੀਸੀਬੀਆਂ ਨੇ ਉਹਨਾਂ ਦੇ ਵੱਲੋਂ ਇਸ ਨੂੰ ਚੁੱਕ ਲਿਆ ਗਿਆ ਹੈ ਤੇ ਚੁੱਕਣ ਤੋਂ ਬਾਅਦ ਇਸ ਨੂੰ ਸਾਈਡ ਦੇ ਉੱਪਰ ਕੀਤਾ ਜਾਣਾ ਹੈ, ਕਿਉਂਕਿ ਹਾਈਵੇ ਜਾਮ ਆ, ਇਸ ਕਰਕੇ ਵੀ ਇਹ ਰਾਤ ਵੀ ਚੱਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿਹੜੇ ਇੱਥੋਂ ਦੇ ਪੀੜਤ ਲੋਕ ਨੇ ਉਹਨਾਂ ਨੇ ਆਖਿਆ ਕਿ ਸਾਨੂੰ ਪਹਿਲਾਂ ਇਨਸਾਫ ਦਿੱਤਾ ਜਾਵੇ, ਉਸ ਤੋਂ ਬਾਅਦ ਹੀ ਇਸ ਨੂੰ ਅਸੀਂ ਪਾਸੇ ਕਰਨ ਦਿਆਂਗੇ, ਕਿਉਂਕਿ ਸਬੂਤ ਕਹਿੰਦੇ ਸੀ ਵੀ ਅਸੀਂ ਸਬੂਤ ਨਹੀਂ ਮਿਟਣ ਦੇਣਾ ਵੀ ਜਿਹੜਾ ਇਹ ਟਰੱਕ ਇਸ ਰੋਡ ਵੱਲ ਜਾ ਰਿਹਾ ਹੈ ਇਸ ਦਾ ਇੱਥੇ ਕੀ ਕੰਮ ਸੀਗਾ। ਇਸ ਕਰਕੇ ਇਸ ਨੂੰ ਰਾਤ ਨਹੀਂ ਚੱਕਣ ਦਿੱਤਾ ਤੇ ਹੁਣ ਜਦੋਂ ਸਹਿਮਤੀ ਬਣੀ ਹੈ ਪ੍ਰਸ਼ਾਸਨ ਅਤੇ ਪੀੜਤ ਲੋਕਾਂ ਦੇ ਵਿਚਾਲੇ, ਤੇ ਉਸ ਤੋਂ ਬਾਅਦ ਇਸ ਨੂੰ ਹੁਣ ਚੱਕਿਆ ਜਾ ਰਿਹਾ ਹੈ ਤੇ ਰੋਡ ਨੂੰ ਕਲੀਅਰ ਕੀਤਾ ਜਾ ਰਿਹਾ ਹੈ। ਜਿਹੜੀ ਜਗ੍ਹਾ ਦੇ ਉੱਪਰ ਇਹ ਟਰੱਕ ਖੜਾ ਸੀ ਉੱਥੋਂ ਸੜਕ ਵੀ ਬਹਿ ਗਈ ਹੈ, ਸੜਕ ਵੀ ਨੁਕਸਾਨੀ ਜਾ ਚੁੱਕੀ ਹੈ ਤੇ ਆਸੇ-ਪਾਸੇ ਦੇ ਲੋਕਾਂ ਦੇ ਹਾਲਾਤ ਤੇ ਆਸੇ-ਪਾਸੇ ਦੀਆਂ ਦੁਕਾਨਾਂ ਦੇ ਹਾਲਾਤ ਤੁਹਾਨੂੰ ਅਸੀਂ ਪਹਿਲਾਂ ਹੀ ਦਿਖਾ ਚੁੱਕੇ ਹਾਂ, ਪਰ ਜਿਸ ਜਗ੍ਹਾ ਦੇ ਉੱਪਰ ਇਹ ਟੈਂਕਰ ਖੜਾ ਸੀ ਉਸ ਜਗ੍ਹਾ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਸੜਕ ਵੀ ਉੱਥੋਂ ਪੂਰੀ ਤਰ੍ਹਾਂ ਬਹਿ ਗਈ ਹੈ, ਸੜਕ ਪੂਰੀ ਤਰ੍ਹਾਂ ਪਿਘਲ ਗਈ ਹੈ, ਕਿਉਂਕਿ ਰਾਤ ਅੱਗ ਦੀਆਂ ਲਾਟਾਂ, ਅੱਗ ਦੇ ਚੰਗਿਆੜੇ ਜਿਹੜੇ ਆ ਬਹੁਤ ਜ਼ਿਆਦਾ ਦੂਰ ਤੱਕ ਦੇਖਣ ਨੂੰ ਮਿਲੇ, ਜਿਸ ਤੋਂ ਬਾਅਦ ਇਹ ਹੁਣ ਸੜਕ ਵੀ ਪੂਰੀ ਤਰ੍ਹਾਂ ਨੁਕਸਾਨੀ ਜਾ ਚੁੱਕੀ ਹੈ। ਤੇ ਹੁਣ ਜਿਹੜੀਆਂ ਕੁੰਡੀਆਂ ਜਿਹੜੀਆਂ ਨੇ ਉਹ ਪਾਈਆਂ ਗਈਆਂ ਨੇ, ਉਹਨਾਂ ਦਾ ਨਿਰੀਖਣ ਕੀਤਾ ਜਾ ਰਿਹਾ ਵੀ ਇਹ ਸਹੀ ਸਲਾਮਤ ਪਈਆਂ ਨੇ। ਅਗਰ ਜ਼ੋਰ ਲੱਗਦਾ ਹੈ ਤੇ ਇਕੱਲਾ ਟੈਂਕਰ ਹੀ ਉੱਪਰ ਨਾ ਆ ਜਾਵੇ, ਟਰੱਕ ਨੂੰ ਵੀ ਨਾਲ ਲਾਜ਼ਮੀ ਤੌਰ ਦੇ ਉੱਪਰ ਖਿੱਚਣਾ ਹੈ। ਤੇ ਜਿਹੜੇ ਇਸ ਟਰੱਕ ਦੇ ਜਾਂ ਇਸ ਬਾਡੀ ਦੇ ਮਾਹਰ ਨੇ ਉਹਨਾਂ ਨੂੰ ਵੀ ਪੰਜਾਬ ਪੁਲਿਸ ਦੇ ਵੱਲੋਂ ਬੁਲਾਇਆ ਗਿਆ ਤਾਂ ਜੋ ਕੋਈ ਹਾਦਸਾ ਨਾ ਵਾਪਰੇ। ਪਹਿਲਾਂ ਪੂਰੀ ਤਰ੍ਹਾਂ ਨਿਰੀਖਣ ਕੀਤਾ ਗਿਆ ਚੀਜ਼ਾਂ ਦਾ ਅਤੇ ਉਸ ਤੋਂ ਬਾਅਦ ਹੀ ਇਸ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਦੋਵੇਂ ਜੀਸੀਬੀਆਂ ਹਾਈਡਰਾ ਦੇ ਵੱਲੋਂ ਫਿਰ ਤੋਂ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਵੀ ਸਿੱਧਾ ਸਿੱਧਾ ਇਹ ਟਰੱਕ ਜਿਹੜਾ ਵਾ ਇਹਨਾਂ ਜੀਸੀਬੀਆਂ ਦੇ ਵੱਲੋਂ ਚੱਕ ਲਿਆ ਗਿਆ ਵਾ ਤੇ ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾ ਰਿਹਾ ਕਿ ਦੇਖੋ ਵੀ ਜਿਹੜਾ ਟੈਂਕਰ ਆ ਉਹ ਟਰੱਕ ਬਾਡੀ ਨਾਲੋਂ ਅਲੱਗ ਕਰ ਲਿਆ, ਉਹ ਅਲੱਗ ਕਰ ਲਿਆ ਕਿ ਜਿਹੜਾ ਇਹ ਗੈਸ ਟੈਂਕਰ ਆ ਇਸ ਨੂੰ ਵੱਖਰਾ ਕੀਤਾ ਜਾਵੇ ਤੇ ਜਿਹੜੀ ਟਰੱਕ ਦੀ ਬਾਡੀ ਹੈ ਉਸ ਨੂੰ ਵੱਖਰਾ ਚੱਕਿਆ ਜਾਵੇ, ਕਿਉਂਕਿ ਕੋਈ ਹੋਰ ਨੁਕਸਾਨ ਨਾ ਹੋਵੇ। ਲਾਗੇ ਦੁਕਾਨਾਂ ਨੇ, ਖੰਭੇ ਲੱਗੇ ਨੇ ਤੇ ਜਾਂ ਫਿਰ ਲੋਕ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਖੜੇ ਨੇ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਇਹਨਾਂ ਦੋਵਾਂ ਬਾਡੀਆਂ ਨੂੰ ਅਲੱਗ-ਅਲੱਗ ਕਰ ਲਿਆ ਗਿਆ ਹੈ ਤੇ ਹੁਣ ਇਸ ਨੂੰ ਸਾਈਡ ਤੇ ਰੱਖਿਆ ਜਾ ਰਿਹਾ ਹੈ ਤਾਂ ਜੋ ਆਵਾਜਾਈ ਹੈ ਜਿਹੜੀ ਉਸ ਨੂੰ ਫਿਰ ਤੋਂ ਸ਼ੁਰੂ ਕੀਤਾ ਜਾਵੇ। ਤੇ ਇਹ ਦੋ ਜੇਸੀਬੀਆਂ ਦੇ ਵੱਲੋਂ ਇਸ ਨੂੰ ਕੁੰਡੀਆਂ ਪਾ ਕੇ ਸਾਈਡ ਤੇ ਕੀਤਾ ਜਾ ਰਿਹਾ ਹੈ ਤੇ ਥੱਲੇ ਸੜਕ ਜਿਹੜੀ ਆ ਉਹ ਪੂਰੀ ਤਰ੍ਹਾਂ ਬੈਠ ਚੁੱਕੀ ਹੈ ਤੇ ਸੜਕ ਵੀ ਪੂਰੀ ਤਰ੍ਹਾਂ ਨੁਕਸਾਨੀ ਜਾ ਚੁੱਕੀ ਹੈ। ਪੂਰੀ ਤਰ੍ਹਾਂ ਇਸ ਤੋਂ ਪਹਿਲਾਂ ਨਿਰੀਖਣ ਕੀਤਾ ਗਿਆ, ਇਸ ਨੂੰ ਚੱਕਣ ਤੋਂ ਪਹਿਲਾਂ ਚੈੱਕ ਕੀਤਾ ਗਿਆ ਕਿ ਇਸ ਦੇ ਵਿੱਚ ਗੈਸ ਹੋਰ ਤਾਂ ਨਹੀਂ ਹੈ। ਜੇਕਰ ਇਸ ਨੂੰ ਚੁੱਕਦੇ ਨੇ, ਪੱਟਦੇ ਨੇ ਤਾਂ ਹੋਰ ਨੁਕਸਾਨ ਨਾ ਹੋਵੇ, ਇਸ ਕਰਕੇ ਵੀ ਇਹ ਚੀਜ਼ਾਂ ਦਾ ਖਿਆਲ ਨਾਲ ਦੀ ਨਾਲ ਰੱਖਿਆ ਗਿਆ ਤੇ ਇਹ ਜਿਹੜਾ ਟੈਂਕਰ ਹੈ ਉਸ ਨੂੰ ਹੁਣ ਚੱਕ ਕੇ ਪਾਸੇ ਕਰ ਦਿੱਤਾ ਹੈ। ਤੇ ਉਸ ਤੋਂ ਬਾਅਦ ਹੁਣ ਜਿਹੜੀ ਟਰੱਕ ਦੀ ਬਾਡੀ ਹੈ, ਜਿਹੜਾ ਸਿਰਫ ਇੱਕ ਲੋਹਾ ਬਚਿਆ ਆ, ਜਿੰਨੀਆਂ ਵੀ ਸੀਟਾਂ ਸੀਗੀਆਂ ਵਿੱਚ ਜਾਂ ਡਰਾਈਵਰ ਬੈਠਾ ਸੀਗਾ, ਬਹੁਤ ਬੁਰੀ ਤਰ੍ਹਾਂ ਨੁਕਸਾਨੇ ਗਏ। ਤਾਂ ਹੁਣ ਇਹ ਹਾਈਡਰਾ ਦੇ ਵੱਲੋਂ, ਜੇਸੀਬੀਆਂ ਦੇ ਵੱਲੋਂ ਇਸ ਨੂੰ ਚੱਕ ਕੇ ਪਾਸੇ ਕਰ ਦਿੱਤਾ ਏ। ਬਹੁਤ ਵੱਡਾ ਹਾਦਸਾ ਰਾਤ ਹੁਸ਼ਿਆਰਪੁਰ ਜਲੰਧਰ ਮਾਰਗ ਦੇ ਉੱਪਰ ਹੋਇਆ। ਇਹ ਮੜਿਆਲਾ ਪਿੰਡ ਹੈ ਜਿੱਥੋਂ ਦੇ ਕਈ ਲੋਕਾਂ ਦੀ ਮੌਤ ਹੋ ਗਈ ਹੈ, ਜਿੱਥੋਂ ਦੇ ਕਈ ਲੋਕ ਜ਼ਖਮੀ ਨੇ, ਮਾਲੀ ਨੁਕਸਾਨ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਹੋਇਆ। ਤੇ ਹੁਣ ਇਸ ਨੂੰ ਪਾਸੇ ਕਰਕੇ ਇਹ ਸਾਰਾ ਕੁਝ ਨਾਰਮਲ ਕਰਨ ਦੀ ਕੋਸ਼ਿਸ਼ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਤਾਂ ਜੋ ਰੋਡ ਦੇ ਉੱਪਰ ਆਵਾਜਾਈ ਜਿਹੜੀ ਹੈ ਉਸ ਨੂੰ ਚਲਾਇਆ ਜਾ ਸਕੇ। ਇਹ ਤਸਵੀਰਾਂ ਤੁਹਾਨੂੰ ਅਸੀਂ ਮੜਿਆਲਾ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਜੇਸੀਬੀਆਂ ਨੇ ਇਸ ਗੈਸ ਟੈਂਕਰ ਨੂੰ ਸਾਈਡ ਦੇ ਉੱਪਰ ਸਕਸੈਸਫੁਲੀ ਰੱਖ ਦਿੱਤਾ, ਕਿਉਂਕਿ ਫਾਇਰ ਬ੍ਰਿਗੇਡ ਵੀ ਨਾਲ ਇਸੇ ਕਰਕੇ ਖੜੀ ਸੀ ਕਿ ਦੁਬਾਰਾ ਤੋਂ ਕੋਈ ਵੀ ਹਾਦਸਾ ਨਾ ਵਾਪਰੇ, ਕੋਈ ਅੱਗ ਦੀ ਲਾਟ ਜਾਂ ਇਸ ਦੇ ਵਿੱਚੋਂ ਕੋਈ ਚੰਗਿਆੜਾ ਨਾ ਨਿਕਲੇ। ਤਾਂ ਇਸੇ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਸਟਾਰਟ ਖੜੀ ਹੈ, ਉੱਪਰ ਮੁਲਾਜ਼ਮ ਵੀ ਖੜਾ ਆ, ਤੇ ਜੇਕਰ ਕੋਈ ਇੱਦਾਂ ਦੀ ਗੱਲ ਹੁੰਦੀ ਤਾਂ ਉਸੇ ਵੇਲੇ ਪਾਣੀ ਛੱਡ ਕੇ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀਗੀ। ਤਾਂ ਇਹ ਤਸਵੀਰਾਂ ਤੁਸੀਂ ਹੁਸ਼ਿਆਰਪੁਰ ਜਲੰਧਰ ਮਾਰਗ ਦੀਆਂ ਦੇਖ ਰਹੇ ਹੋ, ਜਿੱਥੇ ਰਾਤ ਬਹੁਤ ਵੱਡਾ ਹਾਦਸਾ ਹੋਇਆ। ਹਾਦਸੇ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.